ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਤਾ ਹੈ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜਦੋਂ ਆਏ ਸੀ ਦੁਬਈ ਤੋਂ ਤੇ ਅਨੰਦਪੁਰ ਸਾਹਿਬ ਅੰਮ੍ਰਿਤ ਛਕ ਸਿੰਘ ਸਜੇ ਸੀ, ਸਿਰ ਦੇ ਕੇ ਉਹਨਾਂ ਨੇ ਇਹ ਅੰਮ੍ਰਿਤ ਦੀ ਦਾਤ ਲਈ ਹੈ ਗੁਰੂ ਸਾਹਿਬ ਵਾਂਗੂ। ਤੇ ਉਹਨਾਂ ਨੇ ਪ੍ਰਚਾਰ ਕੀਤਾ ਜੋ ਗੁਰੂ ਘਰ ਦੇ ਵਿੱਚ ਮਰਿਆਦਾ ਵਿਗੜੀ ਹੋਈ ਹੈ ਨਾ, ਉਹਨੂੰ ਸਹੀ ਢੰਗ ਨਾਲ ਠੀਕ ਕੀਤਾ ਜਾਏ। ਉਹਦੇ ਵਾਸਤੇ ਗੁਰੂ ਘਰ ਜੋ ਗੱਦੀਆਂ ਲੱਗੀਆਂ ਨੇ, ਕੁਰਸੀਆਂ ਲੱਗੀਆਂ ਨੇ, ਜਾਂ ਬੈਂਚ ਟੇਬਲ ਲਗਾਏ ਜਾਂਦੇ ਨੇ, ਜਾਂ ਸਾਈਡ ਤੇ ਬਾਰੀ ਵਧਾ ਕੇ ਬਣਾਈ ਜਾਂਦੀ ਹੈ, ਉਹ 'ਤੇ ਬਹਿ ਸਕਣ। ਸੋ ਮੈਂ ਉਹਨਾਂ ਨਾਲ ਸਹਿਮਤ ਹਾਂ। ਉਹਨਾਂ ਦੇ ਪ੍ਰਚਾਰ ਤੋਂ ਪਹਿਲਾਂ ਦਾ ਮੈਂ ਇਸ ਨੂੰ ਸਹੀ ਕਰਨ ਤੇ ਲੱਗਾ ਹੋਇਆ। ਮੈਂ ਇੱਕ ਦਾਸ ਗ੍ਰੰਥੀ ਸਿੰਘ ਪ੍ਰਚਾਰਕ ਹਾਂ, ਮੈਂ ਮਿਸ਼ਨਰੀ ਕਾਲਜ ਤੋਂ ਕੱਟੜ ਪ੍ਰਚਾਰਕ ਹਾਂ ਮੈਂ, ਤੇ ਮੈਂ ਪ੍ਰਚਾਰ ਕਰਦਾ ਵਾਂ। ਸੋ ਮੈਂ ਪ੍ਰਚਾਰ ਕੀਤਾ ਸੀਗਾ ਕੁਰਸੀਆਂ ਦਾ, ਤੇ ਸੰਗਤ ਜੋ ਹੈ ਨਾ, ਉਹ ਮੈਨੂੰ ਆਖਦੀ ਸਾਡੇ ਕੋਲ ਗੋਡੇ ਨਹੀਂ ਠੀਕ, ਸਾਡਾ ਫਲਾਣਾ ਹੈ, ਢਮਕਾਣਾ ਹੈ। ਜਦੋਂ ਧੀਆਂ ਭੈਣਾਂ ਦੇ ਵਿੱਚ ਨੱਚਣਾ ਹੋਵੇ, ਉਹ ਸਾਡੇ ਗੋਡੇ ਵੀ ਚੱਲਦੇ ਨੇ ਤੇ ਸਾਡਾ ਲੱਕ ਵੀ ਠੀਕ ਰਹਿੰਦਾ ਹੈ। ਹਾਂਜੀ, ਸ਼ੋਸ਼ਲਬਾਜ਼ੀ ਜਾਂ ਬਹਾਨੇਬਾਜ਼ੀ ਬਣਾਉਂਦੇ ਨੇ। ਤੇ ਇੱਥੋਂ ਤੱਕ ਜਿਹੜੇ ਨਾ ਪ੍ਰਬੰਧਕ ਕਮੇਟੀ ਵੀ ਸਾਡਾ ਸਾਥ ਨਹੀਂ ਦਿੰਦੀ, ਉਹ ਵੀ ਅਗਲੇ ਪੰਚਾਇਤ ਕਰਕੇ ਕਹਿਣਗੇ ਬਾਬਾ ਜੀ ਤੁਸੀਂ ਗੱਦੇ ਲਾ ਦਿਓ, ਜਿਹੜਾ ਬਹਿਣਾ ਚਾਹੁੰਦਾ ਉੱਤੇ ਬਹਿ ਜਾਓ। ਮੈਂ ਲਾਹਨਤ ਹੈ ਮੈਂ ਇਹੋ ਜਿਹੇ ਆਪਣਾ ਸੇਵਾਦਾਰਾਂ ਤੇ ਜਿਹੜੇ ਗ੍ਰੰਥੀ ਦਾ ਸਾਥ ਨਹੀਂ ਦਿੰਦੇ। ਸਗੋਂ ਪ੍ਰਬੰਧਕਾਂ ਨੂੰ, ਪੰਚਾਇਤ ਨੂੰ ਗ੍ਰੰਥੀ ਦੇ ਨਾਲ ਖੜ੍ਹਾਉਣਾ ਚਾਹੀਦਾ, ਨਾ ਕਿ ਉਹਨਾਂ ਦੇ ਖਿਲਾਫ ਬੋਲਣਾ ਚਾਹੀਦਾ। ਕਿਉਂਕਿ ਜੇ ਅਸੀਂ ਗਲਤ ਕਰਦੇ ਪਏ ਹਾਂ ਤਾਂ ਦੱਸੋ ਭਾਈ। ਸੋ ਮਰਿਆਦਾ ਗੁਰੂ ਘਰ ਦੀ ਜਿਹੜੀ ਹੈ, ਇਹਨੂੰ ਸਹੀ ਤਰੀਕੇ ਨਾਲ ਚਲਾਓ। ਸਾਰੇ ਗ੍ਰੰਥੀਆਂ ਨੂੰ ਬੇਨਤੀ ਵੀ ਕੁਰਸੀਆਂ ਜਿਹੜੀਆਂ ਨੇ ਆਪਾਂ ਚੱਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।